ਹੁਣ ਨੀ ਇਕੱਠੇ ਯਾਰ ਦਿਖਦੇ, ਸੱਥਾਂ ਹੋਈਆਂ ਸੁੰਨੀਆਂ।
ਬਸ ਐਵੇਂ ਲੰਘ ਗਈ ਜਵਾਨੀ ਜੁਨੀ, ਪਤਾ ਹੀ ਨਹੀਂ ਲੱਗਿਆ ਜਵਾਨੀ ਦਾ ਤਾਂ।
ਗੁੱਸਾ ਨਾ ਕਰੀ ਮੇਰੀ ਗੱਲ।
ਨਾ ਨਾ ਗੁੱਸਾ
ਗੁੱਸਾ ਨਾ ਕਰੀਂ ਸਰਦਾਰ ਜੀ।
ਪਹਿਲਾਂ ਜਿਹੜੀ ਆਫ ਕੈਮਰਾ ਗੱਲਬਾਤ ਕਰਦੀ ਉਹ ਗੱਲਾਂ ਕਰੋ ਤੁਸੀਂ।
ਸੰਗ ਲੱਗਦੀ ਹੈ ਜੀ।
ਸੰਗ ਲੱਗਦੀ ਹੈ ਜੀ।
ਵਿਆਹ ਕਰਾਇਆ ਨਹੀਂ?
ਬਈ ਜਿਹੜਾ ਵਿਆਹ ਕਰਾਊਗਾ ਉਹ ਤਾਂ ਕੈਦ ਹੋ ਗਈ।
ਪਿੰਡ ਦੇ ਜਿਹੜੇ ਬੰਦਿਆਂ ਨਾਲ ਸ਼ਰਾਰਤਾਂ ਕਰਦੇ ਹੁੰਦੇ ਸੀ ਬਚਪਨ ਦੇ ਵਿੱਚ ਫਿਰ ਤੁਸੀਂ?
ਜਦ ਤਾਂ ਬਹੁਤ ਡਰਦੇ ਸੀਗੇ ਮਾਂ ਬਾਪ ਤੇ।
ਘਰੇ ਲਾਣੇਦਾਰੀ ਤੁਹਾਡੇ ਕੋਲ ਆ ਜਾਂ ਮਾਤਾ ਜੀ ਕੋਲ ਆ?
ਮਾਤਾ ਜੀ ਕੋਲੇ ਆ, ਮੇਰੇ ਕੋਲੇ ਕੋਈ ਨਹੀਂ, ਆਪਾਂ ਤਾਂ ਤਿਆਗੀ ਬੰਦੇ ਆ।
ਫਿਰ ਫਿਰ ਸੂਰਤ ਦੇਖੀ ਤੁਸੀਂ ਉੱਧਰ ਕਿ ਨਹੀਂ ਦੇਖੀ?
ਬਹੁਤ ਦੇਖੀ ਆ ਸੂਰਤ।
ਯਾਦ ਹੁਣ ਸਿਆਣਿਆਂ ਦੇ ਮੂੰਹੋਂ ਚੰਗੇ ਲੱਗਦੇ ਨੇ, ਤੁਸੀਂ ਆਪ ਸਿਆਣੇ।
ਸਕੂਲ ਚੋਂ ਕਦੇ ਬੰਕ ਬੁੰਕ ਮਾਰੇ, ਜਿਵੇਂ ਭੱਜ ਜਾਣਾ ਹੁੰਦਾ ਸਕੂਲ 'ਚ?
ਹੁਸਨ ਜਵਾਨੀ ਮਾਪੇ, ਇਹ ਤਿੰਨ ਰੰਗ ਨਹੀਂ ਲੱਭਣੇ।
ਹੁਣ ਨੀ ਇਕੱਠੇ ਯਾਰ ਦਿਖਦੇ, ਸੱਥਾਂ ਹੋਈਆਂ ਸੁੰਨੀਆਂ, ਸਿਰਾਂ ਦੇ ਉੱਤੇ ਨਾ ਸ਼ਮਲੇ ਦਿਖਦੇ, ਨਾ ਮੋਢੇ ਤੇ ਚੁੰਨੀਆਂ। ਇੱਕੋ ਅਰਦਾਸ ਸਦਾ ਸਲਾਮਤ ਰਹੇ ਉਹ ਧਰਤੀ, ਪੈਰ ਪਾਏ ਜਿੱਥੇ ਰਿਸ਼ੀਆਂ ਮੁਨੀਆਂ। ਲੱਭਣੀ ਨਹੀਂ ਮੌਜ ਪੰਜਾਬ ਵਰਗੀ, ਭਾਵੇਂ ਘੁੰਮ ਲਈ ਲੱਖ ਦੁਨੀਆ, ਭਾਵੇਂ ਘੁੰਮ ਲਈ ਲੱਖ ਦੁਨੀਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News. ਅੱਜ ਗੱਲ ਕਰਾਂਗੇ ਪੰਜਾਬ ਦੀ, ਪੰਜਾਬੀਅਤ ਦੀ, ਖੇਤਾਂ ਦੀ, ਖਲਿਆਣਾਂ ਦੀ, ਤੇ ਅੱਜ ਗੱਲ ਕਰਾਂਗੇ ਸੱਥਾਂ ਦੀ। ਸੱਥਾਂ 'ਚ ਬੈਠੇ ਬਜ਼ੁਰਗਾਂ ਦੇ ਨਾਲ ਉਹਨਾਂ ਦੀਆਂ ਗੱਲਾਂ ਕਰਾਂਗੇ, ਉਹਨਾਂ ਦੇ ਨਾਲ ਜਵਾਨੀ ਦੀਆਂ ਉਹਨਾਂ ਦੀਆਂ ਉਹਨਾਂ ਦੀ ਵੰਨ ਸਵੰਨੀਆਂ ਯਾਦਾਂ ਤਾਜ਼ੀਆਂ ਕਰਾਂਗੇ। ਆਓ ਚੱਲਦੇ ਹਾਂ ਸਮਰਾਲਾ ਦੇ ਨੇੜਲੇ ਪਿੰਡ ਮਾਧਪੁਰ ਵਿੱਚ, ਜਿੱਥੇ ਅੱਜ ਸੱਥ ਲੱਗੀ ਆ, ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਆਓ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਨਾਮ ਕੀ ਆਪਣਾ?
ਹਰਬੰਸ ਸਿੰਘ ਜੀ।
ਅੱਛਾ, ਜ਼ਿੰਦਗੀ ਬਾਬਾ ਜੀ ਹੁਣ ਤੁਸੀਂ ਜਵਾਨੀ ਵੀ ਕੱਟ ਲਈ ਹੈ ਨਾ, ਬਚਪਨ ਕੱਟ ਲਿਆ, ਹੁਣ ਤੁਸੀਂ ਇੱਕ ਚਲੋ ਬੁਢਾਪੇ 'ਚ ਆ ਗਏ ਹੋ, ਕਿੱਦਾਂ ਇਹ ਜਵਾਨੀ ਦੇ ਵਿੱਚ ਜਿਹੜੇ ਤੁਹਾਡੀਆਂ ਯਾਦਾਂ ਨੇ ਕਿਵੇਂ ਦੀਆਂ ਰਹੀਆਂ ਨੇ?
ਬਸ ਠੀਕ ਨੇ ਜੀ, ਜਿਹੜੀਆਂ ਲੰਘ ਗਈਆਂ ਵਧੀਆ।
ਕੋਈ ਜ- ਜਵਾਨੀ ਦੀ ਕੋਈ ਤਾਜ਼ਾ ਯਾਦ ਕਰਾਓ ਅੱਜ, ਸਾਡੇ ਦਰਸ਼ਕ ਦੇਖਣਾ ਚਾਹੁੰਦੇ ਨੇ।
ਬਸ ਬਸ ਯਾਦ ਕੀ ਕਰਨਾ, ਜਿਹੜੀਆਂ ਲੰਘ ਗਈਆਂ ਵਧੀਆ।
ਨਹੀਂ ਲੰਘ ਗਿਆ ਤਾਂ ਚਲੋ ਠੀਕ ਆ, ਹੁਣ ਸਾਨੂੰ ਵੀ ਅਸੀਂ ਚਲੋ ਸਾਰੇ ਉਰੇ ਮੁੰਡੇ ਖੁੰਡੇ ਬੈਠੇ ਆ ਵੀ ਕਿੱਦਾਂ ਅਸੀਂ ਇਹ ਅੱਜ ਇੱਕ ਸਫਲਤਾਪੂਰਵ ਇੱਕ ਜੀਵਨ ਬਤੀਤ ਕੀਤਾ, ਅਸੀਂ ਉਹਨਾਂ ਨੂੰ ਕਿਵੇਂ ਅਸੀਂ ਤੁਹਾਡੇ ਤੋਂ ਇੰਸਪਾਇਰ ਹੋਈਏ, ਥੋੜ੍ਹਾ ਜਿਹਾ ਦੱਸੋ।
ਪਹਿਲਾਂ ਤਾਂ ਇਹੀ ਹੈ, ਪਹਿਲਾਂ ਆਹੀ ਬਰੋਟਾ ਸੀ ਜਿੱਥੇ ਚੌਵੀ ਘੰਟੇ ਰੌਣਕ ਰਹਿੰਦੀ ਸੀ, ਹੁਣ ਇਹੀ ਬਰੋਟਾ ਜਿੱਥੇ ਬੰਦੇ ਸੱਦ ਸੱਦ ਕੇ ਇਕੱਠੇ ਕਰਨੇ ਪੈਂਦੇ ਨੇ।
ਜੀ। ਇਹ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਇਹਨੂੰ ਦੇਖਿਆ, ਜਿਵੇਂ ਹੁਣ ਪਹਿਲਾਂ ਪਿੰਡਾਂ ਦੇ ਵਿੱਚ ਲਾਲ ਟਾਈਲਾਂ ਉਹ ਹੁੰਦੀਆਂ ਸੀ, ਇੱਟਾਂ ਵਾਲੀਆਂ ਸੜਕਾਂ ਹੁੰਦੀਆਂ ਸੀ, ਹੁਣ ਇੰਟਰਲੋਕ ਆ ਗਈਆਂ। ਉਵੇਂ ਉਵੇਂ ਹੁਣ ਪਹਿਲਾਂ ਸੱਥ ਦੇ ਥੱਲੇ ਬੈਠੇ ਹੁੰਦੇ ਸੀ, ਸੱਥ ਦੇ ਵਿੱਚ ਬਜ਼ੁਰਗ ਆਮ ਹੀ ਬੈਠੇ ਹੁੰਦੇ ਸੀਗੇ, ਹੁਣ ਸਾਨੂੰ ਇਕੱਠੇ ਕਰਨੇ ਪਏ ਆ। ਇਹ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਹੁਣ ਦੇਖਣਾ ਕੀ ਹੈ, ਨਿਆਣੇ ਸਾਰੇ ਬਾਹਰ ਚਲੇ ਗਏ, ਘਰ ਰਹਿ ਕੌਣ ਗਿਆ, ਸਾਡੇ ਵਰਗੇ ਰਹਿ ਗਏ ਦੋ ਦੋ।
ਜੀ।
ਠੀਕ ਹੈ ਜੀ।
ਤੀਜਾ ਤਾਂ ਬੰਦਾ ਹੀ ਨਹੀਂ ਕੋਈ ਘਰ 'ਚ। ਹੁਣ ਅਸੀਂ ਅਸੀਂ ਦੋ ਜਣੇ ਆ ਘਰ 'ਚ, ਤੀਜਾ ਤਾਂ ਹੈ ਹੀ ਨਹੀਂ। ਦੋ ਚੋਂ ਵੀ ਇੱਕ ਬਾਹਰ ਚਲੇ ਜਾਂਦਾ, ਇੱਕ ਰਹਿ ਜਾਂਦਾ, ਉਹ ਬਾਹਰੋਂ ਲਿਆ ਕੇ ਆਪਣਾ ਖਾ ਲੈਂਦਾ ਘਰ।
ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਲਖਵੀਰ ਸਿੰਘ।
ਤੁਹਾਡੇ ਫਿਰ ਜਵਾਨੀ ਦੇ ਕੋਈ ਕਿੱਸੇ,
ਬਸ ਐਵੇਂ ਲੰਘ ਗਈ ਜਵਾਨੀ ਜੁਨੀ, ਪਤਾ ਹੀ ਨਹੀਂ ਲੱਗਿਆ ਜਵਾਨੀ ਦਾ ਤਾਂ।
ਕੋਈ ਜ- ਕੋਈ ਜਵਾਨੀ ਦੀ ਯਾਦ ਹੋਵੇ ਨਾ ਆਪਾਂ ਨੂੰ?
ਜਾ ਜ਼ਰੂਰਤ ਤਾਂ ਕੋਈ ਨਹੀਂ ਹੈਗੀ ਇਹ ਜੀ।
ਜੀ।
ਟਰੱਕ ਚਲਾਇਆ ਸਾਰੀ ਉਮਰ ਬਸ।
ਅੱਛਾ, ਫਿਰ ਕਿਹੜੇ ਰੂਟਾਂ ਤੇ ਰਹੇ ਹੋ ਤੁਸੀਂ, ਟਰੱਕ ਚਲਾਉਂਦੇ ਰਹੇ ਹੋ?
ਕਲਕੱਤਾ, ਲਾਹੌਰ।
ਕਲਕੱਤਾ। ਅੱਛਾ ਜੀ, ਕਲਕੱਤੇ ਦੀਆਂ ਯਾਦਾਂ ਵੀ ਕਹਿੰਦੇ ਬਹੁਤ ਨੇ, ਤਾਂ ਕਲਕੱਤੇ ਦੇ ਨਾ ਮੰਡੀ, ਉਹਨੂੰ ਟਰੱਕ ਦੀ ਮੰਡੀ ਵੀ ਕਹਿੰਦੇ ਆ ਉੱਧਰ।
ਹਾਂ ਹਾਂਜੀ ਹਾਂਜੀ, ਬਹੁਤ ਵੱਡਾ।
ਉਹ ਕਲਕੱਤੇ ਦੀਆਂ ਫਿਰ ਯਾਦਾਂ ਦੱਸੋ ਨਾ ਸਾਨੂੰ।
ਹੁਣ ਯਾਦਾਂ ਜੁਦਾਂ ਨਹੀਂ ਯਾਦ ਹੈਗੀਆਂ, ਬਹੁਤ ਚਿਰ ਹੋ ਗਿਆ ਹੁਣ ਤਾਂ ਛੱਡੇ ਨੂੰ।
ਕਿੰਨਾ ਕਿੰਨਾ ਟਾਈਮ ਡਰਾਈਵਰੀ ਕੀਤੀ ਹੈ ਬਾਈ?
ਪੰਤਾਲੀ ਸਾਲ।
ਪੰਤਾਲੀ ਸਾਲ।
ਹਾਂਜੀ।
ਪੰਤਾਲੀ ਸਾਲ ਸਭ ਤੋਂ ਵੱਧ ਕਿਹੜੇ ਰੂਟ ਤੇ ਰਹੇ ਆਪਾਂ?
ਲਾਹੌਰ, ਕਲਕੱਤਾ, ਬਸ ਗੁਹਾਟੀ, ਗੁਜਰਾਤ।
ਅੱਛਾ ਜੀ, ਠੀਕ ਹੈ ਜੀ। ਬਾਬਾ ਜੀ, ਫਿਰ ਇੱਧਰ ਜਿਹੜੇ ਤੁਸੀਂ ਹੁਣ ਹੁਣ ਕੀ ਕਰਦੇ ਹੋ ਤੁਸੀਂ?
ਹੁਣ ਤਾਂ ਵਿਹਲੇ ਹੀ ਆ, ਜਵਾਕ ਬਾਹਰ ਚਲੇ ਗਏ, ਬਸ ਘਰੇ ਹੀ ਬੈਠੇ ਆ ਵਿਹਲੇ ਬਸ, ਕਿਤੇ ਬਾਹਰ ਅੰਦਰ ਨਹੀਂ ਜਾਂਦੇ।
ਹੁਣ ਵਿਹਲੇ ਹੋ? ਫਿਰ ਘਰੇ ਸਰਦਾਰੀ ਕਿਹਦੀ ਚੱਲਦੀ ਆ?
ਬਸ ਸਰਦਾਰੀਆਂ ਸਰਦਾਰੀਆਂ ਰੋਟੀਆਂ ਖਾ ਲਈਦਾ, ਪੈ ਜਾਈਦਾ,
ਰੋਟੀ ਖਾਣੀ ਆ।
ਨਹੀਂ ਨਹੀਂ, ਉਹ ਤਾਂ ਚਲੋ ਆਪਾਂ ਨੂੰ ਪਤਾ ਰੋਟੀ ਆਪਾਂ ਖਾਂਦੇ ਆ, ਫਿਰ ਵੀ ਚਲੋ ਇੱਕ ਹੁੰਦਾ ਨਾ ਵੀ ਅਹ, ਘਰੇ ਲਾਣੇਦਾਰੀ ਤੁਹਾਡੇ ਕੋਲ ਆ ਜਾਂ ਮਾਤਾ ਜੀ ਕੋਲ ਆ?
ਵਿਹਲੇ ਹੈਗੇ। ਨਾ, ਮਾਤਾ ਜੀ ਕੋਲੇ ਆ, ਮੇਰੇ ਕੋਲੇ ਕੋਈ ਨਹੀਂ, ਆਪਾਂ ਤਾਂ ਤਿਆਗੀ ਬੰਦੇ ਆ।
ਤਿਆਗੀ ਹੋ ਜਾਂ ਤਿਆਗੀ ਕਰਵਾਏ ਗਏ ਹੋ?
ਹਾਂ ਜੀ, ਤਿਆਗੀ ਆ ਆਪਾਂ ਪਹਿਲਾਂ ਤੋਂ ਹੀ।
ਨਹੀਂ ਨਹੀਂ, ਉਹ ਮਾਤਾ ਜੀ ਦੇ ਆਉਣ ਤੋਂ ਬਾਅਦ ਹੋਏ ਜਾਂ ਪਹਿਲਾਂ ਹੋਏ ਹੋ?
ਨਾ, ਪਹਿਲਾਂ ਤੋਂ ਹੀ ਆਪਾਂ ਸ਼ੁਰੂ ਤੋਂ ਮਾਂ ਪਿਓ ਕੋਲੇ ਵੀ ਛੱਡਿਆ ਸੀ ਕੰਮ, ਬਾਅਦ ਚ ਵੀ ਕੋਈ ਆਪਾਂ ਇਹ ਜਿਹਾ ਦਖਲਅੰਦਾਜ਼ੀ ਕਰੀ ਨਹੀਂ ਘਰ ਦੇ ਵਿੱਚ।
ਲਿਆ ਕੇ ਦੇਣ ਵਾਲੇ ਨੇ।
ਹੂੰ।
ਉਹ ਜਦੋਂ ਡਰਾਈਵਿੰਗ ਤੁਸੀਂ ਕਰਦੇ ਹੁੰਦੇ ਸੀ ਇੱਧਰ ਕਲਕੱਤਾ ਸਾਈਡ, ਉਦੋਂ ਫਿਰ ਗਾਣੇ ਗੁਣੇ ਕਿਹੜੇ ਚੱਲਦੇ ਹੁੰਦੇ ਸੀ ਟਰੱਕ 'ਚ?
ਉਦੋਂ ਗਾਣੇ ਚਮਕੀਲੇ ਦੇ, ਮਾਣਕ ਦੇ, ਸਦੀਕ ਦੇ ਇਹ ਚੱਲਦੇ, ਰਮਲਾ ਹੁੰਦਾ ਸੀਗਾ।
ਠੀਕ ਹੈ। ਕੋਈ ਕੋਈ ਉਹਨਾਂ ਦਾ ਗਾਣਾ ਗੁਣਾ ਕੋਈ ਯਾਦ ਹੋਵੇ?
ਹਾਂ, ਹੁਣ ਤਾਂ ਜਾ ਜੂਦ ਹੈ ਨਹੀਂ ਗਾਣਾ ਤਾਂ ਕੋਈ
ਨਹੀਂ, ਉਹ ਯਾਦਾਂ ਤਾਂ ਕਿੱਥੇ ਭੁੱਲਦੀਆਂ ਨੇ, ਸੁਣਾ ਦਿਓ ਕੋਈ ਨਾ ਇੱਕ ਇੱਕ
ਨਹੀਂ ਹੈ ਨਹੀਂ, ਗਾਣਾ ਗੂਣੇ ਵਾਲਾ ਨਹੀਂ ਹੈਗਾ।
ਕੋਈ ਮਾੜਾ ਮੋਟਾ, ਚੱਲ ਤੂੰ ਬੋਲ ਹੀ ਸੁਣਾ ਦਿਓ।
ਨਹੀਂ ਨਹੀਂ ਨਹੀਂ, ਬਸ।
ਚਲੋ ਆਪਾਂ ਗਾਉਣ ਨੂੰ ਨਹੀਂ ਕਹਿੰਦੇ, ਬੋਲ ਸੁਣਾ ਦਿਓ। ਕਿਹੜੇ ਸਭ ਤੋਂ ਇੱਕ ਪਸੰਦੀਦਾ ਗਾਣਾ ਹੁੰਦਾ ਨਾ ਆਪਣਾ, ਉਹ ਇੱਕ ਅੱਧਾ ਬੋਲ ਦਿਓ।
ਹਾਂ, ਉਹੀ ਚੱਲਦਾ ਟਿੱਲੇ ਤੋਂ ਸੂਰ ਦੀਂਦੀ ਆ ਹੀਰ ਦੀ।
ਫਿਰ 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 ਸੂਰਤ ਦੇਖੀ ਤੁਸੀਂ ਉੱਧਰ ਕਿ ਨਹੀਂ ਦੇਖੀ?
ਬਹੁਤ ਦੇਖੀਆਂ ਸੂਰਤਾਂ ਬਥੇਰੀਆਂ,
ਸੂਰਤ ਤਾਂ ਫਿਰ ਦੇਖੀ ਆ ਤੁਸੀਂ ਬਥੇਰੀਆਂ ਕਹਿ ਰਹੇ ਹੋ। ਫਿਰ ਇੱਧਰ ਮਾਤਾ ਜੀ ਨੂੰ ਪਤਾ ਲੱਗਿਆ ਕਦੇ ਕਿਸੇ ਦੂ- ਪਰਾਈ ਉਹ, ਸੂਰਤ ਬਾਰੇ?
ਉਹ ਜਿਹਾ ਕੰਮ ਨਹੀਂ ਕਰਿਆ, ਉਲਾਂਭੇ ਵਾਲਾ ਕੰਮ ਨਹੀਂ ਕਰਿਆ ਆਪਾਂ ਜ਼ਿੰਦਗੀ 'ਚ ਕਦੇ।
ਹੈ ਜੀ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਨਾਮ ਕੀ ਆਪਣਾ?
ਜਗਜੀਤ ਸਿੰਘ ਜੀ।
ਠੀਕ ਹੈ ਬਾਬਾ ਜੀ, ਕੀ ਕਰਦੇ ਰਹੇ ਹੋ ਹੁਣ ਤੱਕ ਤਾਂ ਆਪਾਂ?
ਖੇਤੀਬਾੜੀ ਕਰੀ ਹੈ ਜੀ।
ਖੇਤੀਬਾੜੀ ਕਰੀ ਆ। ਕਿੰਨਾ ਪੜ੍ਹੇ ਹੋ ਬਾਬਾ ਜੀ ਤੁਸੀਂ?
ਨੌ ਜਮਾਤਾਂ ਜੀ।
ਨੌ ਜਮਾਤਾਂ। ਉਸ ਟਾਈਮ ਤਾਂ ਨੌ ਜਮਾਤਾਂ ਹੀ ਬਹੁਤ ਹੁੰਦੀਆਂ ਸੀਗੀਆਂ।
ਹਾਂ ਜੀ। ਮੈਂ ਨਾ ਜੀ ਨਾ, ਮੈਂ ਊਂ ਜਾਣੀ ਕਮਜ਼ੋਰ ਸੀਗਾ ਬਹੁਤ, ਨਕਲ ਮਾਰ ਮਾਰ ਕੇ ਨੌ ਪਾਸਾਂ ਜਮਾਤ ਕਰ ਗਿਆ, ਪਰ ਪੜ੍ਹਾਈ ਤਾਂ ਪੜ੍ਹਾਈ ਓ ਆ।
ਫਿਰ ਨੌਕਰੀ ਨੁਕਰੀ ਨਹੀਂ ਕੀਤੀ? ਅੱਛਾ ਜੀ, ਅੱਛਾ ਜੀ, ਬਿਲਕੁਲ।
ਮੈਂ ਕਿਹਾ ਵੀ ਜੇ ਮੈਂ ਦਫ਼ਤਰ ਦੇ ਵਿੱਚ ਬੈਠਣ ਜੋਗਾ ਨਹੀਂ, ਆਮ ਕੋਈ ਆਪਣੀ ਬੋਰੀਆਂ ਗਿਣਨੀਆਂ ਨੇ, ਬੱਸ ਚੜ੍ਹਨਾ, ਅਖਬਾਰ ਪੜ੍ਹਨੇ ਪੰਜਾਬੀ ਦੇ, ਪੜ੍ਹਾਈ ਤਾਂ ਜੀ ਪੜ੍ਹਾਈ ਓ ਆ।
ਹਾਂਜੀ ਜੀ, ਬਿਲਕੁਲ ਬਿਲਕੁਲ। ਬਾਬਾ ਜੀ ਫਿਰ ਨਕਲ ਕਿਵੇਂ ਮਾਰ ਦਿੰਦੀ ਉਸ ਟਾਈਮ?
ਨਕਲ ਮੇਰਾ ਛੋਟਾ ਭਰਾ ਦਾ ਰੋਲ ਨੰਬਰ ਪਹਿਲਾਂ ਹੁੰਦਾ ਸੀਗਾ, ਉਹਨੇ ਪਹਿਲਾਂ ਦੋ ਪਰਚੇ ਆਪਣਾ ਕਰਨਾ ਕਰ ਕਰ, ਤੁਹਾਨੂੰ ਪਤਾ ਹੀ ਆ, ਜਿਹੜਾ ਉਹਨੇ ਪਹਿਲਾਂ ਸਵਾਲ ਕਰਨਾ ਮੈਂ ਬਾਅਦ 'ਚ ਕਰਨਾ ਇੱਕ ਨਕਲ ਵੀ, ਨਹੀਂ ਤਾਂ ਫਿਰ ਤੁਸੀਂ ਸਿਆਣੇ ਹੋ, ਮੇਰੇ ਨਾਲ ਨਕਲ ਫੜੀ ਜਾਂਦੀ ਆ ਨੌ ਜਮਾਤਾਂ ਕਰਕੇ।
ਅੱਛਾ ਜੀ। ਹਾਂਜੀ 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 ਬਿਲਕੁਲ।
ਪਰ ਜਿਹੜੀ ਮੈਂ ਇਹ ਕਹਿਣਾ ਵੀ ਜੋ ਪੜ੍ਹਾਈ ਆ ਇਹ ਤੀਜਾ ਨੇਤਰ ਆ।
ਹਾਂਜੀ ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਨਾਮ ਕੀ ਹੈ ਆਪਣਾ?
ਚਰਨਜੀਤ ਸਿੰਘ।
ਚਰਨਜੀਤ ਸਿੰਘ। ਠੀਕ ਹੈ ਬਾਬਾ ਜੀ, ਤੁਸੀਂ ਮੈਂ ਨਾ ਜਦੋਂ ਆਇਆ ਨਾ ਉਰੇ ਤੁਸੀਂ ਅਖਬਾਰ ਪੜ੍ਹ ਰਹੇ ਸੀਗੇ, ਪੜ੍ਹਾਈ ਪੜੂਈ ਵੱਲ ਤੁਹਾਡਾ ਬੜਾ ਧਿਆਨ ਰਿਹਾ ਹੈ ਸ਼ੁਰੂ ਤੋਂ।
ਪੜ੍ਹਾਈ ਬੀ ਏ ਕੀਤੀ ਹੋਈ ਆ
ਬੀਏ ਕੀਤੀ ਹੋਈ ਆ ਉਹਨਾਂ ਟਾਈਮ ਦੀਆਂ। ਕਿਹੜੇ ਸੰਨ 'ਚ ਬੀਏ ਕੀਤੀ ਸੀ?
ਸੰਨ ਬਹੱਤਰ 'ਚ।
ਸੰਨ ਬਹੱਤਰ 'ਚ। ਅੱਛਾ, ਫਿਰ ਬਾਬਾ ਜੀ ਇੱਕ ਆਪਾਂ ਕੰਮ ਕਰ ਕੀ ਕੀਤਾ?
ਨੌਕਰੀ ਮਿਲੀ, ਮੈਂ ਬੈਂਕ ਦੀ ਨੌਕਰੀ ਚਾਹੁੰਦਾ ਸੀ, ਉਹ ਮੈਨੂੰ ਮਿਲੀ ਨਹੀਂ, ਲਾਰੇ ਲਾਈ ਗਏ, ਅਖੀਰ ਓਵਰੇਜ ਹੋ ਗਿਆ।
ਅੱਛਾ ਜੀ, ਠੀਕ ਹੈ ਜੀ।
ਫਿਰ ਫਿਰ ਖੇਤੀ ਕਰਨੀ ਪੈ ਗਈ।
ਅੱਛਾ ਜੀ। ਤੇ ਉਹ ਫਿਰ ਪੜ੍ਹਾਈਆਂ ਕਾਲਜ, ਕਿਹੜੇ ਕਾਲਜ ਪੜ੍ਹੇ ਤੁਸੀਂ?
ਮਾਲਵਾ ਕਾਲਜ ਮੌਂਦਲੀ।
ਕਾਲਜ ਦੀ ਕੋਈ ਯਾਦ ਯੂਦ ਹੋਊਗੀ ਆਪਣੇ ਦਿਮਾਗ- ਜ਼ਿਹਨ ਦੇ ਵਿੱਚ ਹਜੇ ਹੁੰਦੀਆਂ ਨੇ ਨਾ ਕਾਲਜ ਦੀਆਂ ਯਾਦਾਂ ਤਾਂ ਕਦੇ ਭੁੱਲਦੀਆਂ ਨਹੀਂ ਹੈਗੀਆਂ। ਅਸੀਂ ਹੁਣ ਚਲੋ ਜ਼ਿਆਦਾ ਟਾਈਮ ਤਾਂ ਮੈਨੂੰ ਹੋਇਆ ਨਹੀਂ ਕਾਲਜ ਛੱਡੇ ਨੂੰ, ਪਰ ਜ- ਹੁਣ ਉਹ ਕਾਲਜ ਦੀਆਂ ਯਾਦਾਂ ਹਜੇ ਵੀ ਤਾਜ਼ੀਆਂ ਹੁੰਦੀਆਂ ਨੇ।
ਯਾਦਾਂ ਦੇ ਨੇ ਜਿਹੜੇ ਮੁੰਡੇ ਨਾਲ ਪੜ੍ਹਦੇ ਸੀ, ਅੱਜ ਤੱਕ ਵੀ ਉਹਨਾਂ ਨਾਲ ਦੋਸਤੀ ਆ।
ਹਾਂਜੀ ਹਾਂਜੀ।
ਇੱਕ ਜੇਲ੍ਹ ਸੁਪਰਡੈਂਟ ਰਿਟਾਇਰ ਹੋਇਆ, ਕਈ ਬੜੇ ਬੜੇ ਅਫਸਰ ਹੋਏ ਨੇ, ਉਹਨਾਂ ਨਾਲ ਹਾਲੇ ਵੀ ਸਾਡੀਆਂ ਹੋਈ ਨੇ।
ਅੱਛਾ ਜੀ। ਜੀ। ਤੁਹਾਡੇ ਮੁਤਾਬਕ ਯਾਰੀ ਕਿਵੇਂ ਦੀ ਹੋਣੀ ਚਾਹੀਦੀ ਆ?
ਯਾਰੀ ਵਧੀਆ ਦਿਲੋਂ ਹੋਣੀ ਚਾਹੀਦੀ ਆ। ਹਾਂ,
ਆਪਣੇ ਪਿੰਡ ਦੇ ਵਿੱਚੋਂ ਕਿਹੜਾ ਯਾਰ ਆ ਤੁਹਾਡਾ ਪੱਕਾ ਯਾਰ?
ਸਾਰਿਆਂ ਨੂੰ ਪੱਕਾ ਯਾਰ ਭਵਨ
ਉਹਨਾਂ ਦੇ ਨਾਲ ਕੋਈ ਆਪਣਾ ਸਾਂਝ ਹੋਵੇ, ਯਾਦ ਹੋਵੇ?
ਆਜ਼ਾਦ ਰੋਜ਼ ਮਿਲਦੇ ਕਰਦੇ ਆ, ਯਾਦਾਂ ਹੀ ਨੇ ਉਹਦੇ ਨਾਲ ਤਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਨਹੀਂ ਮਤਲਬ ਹੁੰਦੀਆਂ ਨੇ ਨਾ ਉਹ ਜਦੋਂ ਜਾਂ ਜਵਾਨੀ ਜਵਾਨੀ ਪਹਿਰ ਦੀਆਂ ਯਾਦਾਂ। ਅਸਲ ਦੇ ਵਿੱਚ ਨਾ ਹੁਣ ਮੈਂ ਜਿਹੜਾ ਮੈਂ ਪ੍ਰੋਗਰਾਮ ਇਸ ਪ੍ਰੋਗਰਾਮ ਦੇ ਵਿੱਚ ਇਹੀ ਹੈ ਵੀ ਜਿਹੜੀ ਜਵਾਨੀ ਦੀਆਂ ਯਾਦਾਂ ਨੇ ਨਾ, ਹੁਣ ਅਸੀਂ ਤਾਂ ਸਾਰੀਆਂ ਯਾਦਾਂ ਸਾਡੀਆਂ ਚਲੋ ਹੁਣ ਹੈਗੀਆਂ ਨੇ, ਸਾਡੇ ਵੇਲੇ ਤਾਂ ਸੋਸ਼ਲ ਮੀਡੀਆ ਆ ਗਿਆ, ਅਸੀਂ ਤਾਂ ਫੋਟੋਆਂ ਪਾ ਦਿੰਦੇ ਹਾਂ, ਸਾਰਾ ਕੁਝ ਕਰ ਦਿੰਦੇ ਹਾਂ।
ਉਹ ਉਹ ਗੱਲ ਆ ਗਈ, ਹੁਸਨ ਜਵਾਨੀ ਮਾਪੇ, ਇਹ ਤਿੰਨ ਰੰਗ ਨਹੀਂ ਲੱਭਣੇ, ਲੱਭਣੇ ਆ।
ਹਾਂਜੀ ਬਿਲਕੁਲ ਬਿਲਕੁਲ। ਨਹੀਂ ਲੱਭਦੇ, ਨਹੀਂ ਲੱਭਦੇ।
ਹਾਂ,
ਤੇ ਤੁਸੀਂ ਦ- ਦੱਸੋ ਨਾ ਕੋਈ ਦ- ਸਾਡੇ ਦਰਸ਼ਕਾਂ ਨੂੰ ਕੋਈ ਹੈ ਨਾ ਯਾਰੀ ਲਈ ਵੀ ਕੀ ਕਰਨਾ ਚਾਹੀਦਾ ਸਾਨੂੰ?
ਯਾਰੀ ਦਿਲੋਂ ਨਿਭਾਉਣੀ ਚਾਹੀਦੀ ਆ, ਇਹ ਨਹੀਂ ਵੀ ਚੱਲ ਹੱਥ ਮਾਰ ਲੈ ਗੱਲਬਾਤ ਕਰ ਲਈ ਯਾਰੀ ਪੈ ਗਈ, ਨਾ, ਦਿਲੋਂ।
ਜੀ
ਸਾਡੀਆਂ ਦਿਲੋਂ ਯਾਰੀਆਂ ਨੇ। ਜਿਹੜੇ ਅਸੀਂ ਮੁੰਡੇ ਮਿਲਦੇ ਹਾਂ, ਬੜੇ ਬੜੇ ਅਫਸਰ ਨੇ, ਆਉਂਦੇ ਨੇ ਘਰ, ਮੈਂ ਵੀ ਉਹਨਾਂ ਕੋਲ ਜਾਂਦਾ, ਬਹੁਤ ਪਿਆਰ ਸਤਿਕਾਰ ਕਰਦੇ ਹਾਂ ਅਸੀਂ ਇੱਕ ਦੂਜੇ ਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ ਜੀ। ਅਖਬਾਰ ਪੜ੍ਹ ਰਹੇ ਸੀ, ਸਿਆ- ਰਾਜਨੀਤੀ ਦੇ ਇੰਟਰਸਟ ਹੈਗਾ ਤੁਹਾਡਾ?
ਉਹ ਰਾਜਨੀਤੀ ਤਾਂ ਮੈਂ ਬਹੁਤ ਦੂਰ ਹਾਂ, ਬਸ ਉਹ ਤਾਂ ਅਖਬਾਰ ਪੜ੍ਹ ਲਈਦਾ, ਸੁਣ ਲਈਦੀਆਂ ਨੇ ਵੀ ਕੀ ਖਬਰਾਂ ਨੇ, ਕੋਈ ਇੰਟਰਸਟ।
ਪਿੰਡ ਦੇ ਜਿਹੜੇ ਬੰਦੇ ਨਾਲ ਸ਼ਰਾਰਤਾਂ ਕਰਦੇ ਹੁੰਦੇ ਸੀ ਬਚਪਨ ਦੇ ਵਿੱਚ ਫਿਰ ਤੁਸੀਂ?
ਜਦ ਤਾਂ ਬਹੁਤ ਡਰਦੇ ਸੀਗੇ ਮਾਂ ਬਾਪ ਤੇ ਬਹੁਤ, ਹੁਣ ਨਹੀਂ ਡਰਦੇ ਜਵਾਕ।
ਅੱਛਾ ਜੀ।
ਹੁਣ ਤਾਂ ਜੇ ਮੈਂ ਪੁੱਤ ਨੂੰ ਘੂਰਾ ਵਾਲਾ ਮੈਨੂੰ ਪੈ ਜਾਂਦਾ ਮੂਹਰਿਓ,
ਅੱਛਾ ਜੀ।
ਹੁਣ ਨਹੀਂ ਡਰਦੇ, ਜਦ ਡਰਦੇ ਸੀ।
ਫਿਰ ਕਦੇ ਕੁੱਟ ਪਈ ਹੈ ਘਰਦਿਆਂ ਤੋਂ ਜ਼ਿਆਦਾ ਕੋਈ ਵੀ ਕੁੱਟ?
ਥੱਪੜ।
ਅੱਛਾ ਜੀ।
ਸਾਰੀ ਦਿਹਾੜੀ ਕੰਮ ਕਰਾਉਂਦੇ ਰਹੇ।
ਹਾਂਜੀ
ਸਾਡੇ ਸਕੂਲ, ਅਸੀਂ ਖਾਲਸਾ ਹਾਈ ਸਕੂਲ ਪੜ੍ਹੇ ਹਾਂ।
ਜੀ।
ਰਾਤ ਨੂੰ ਕਹਿੰਦੇ ਟੋਕਾ ਵੱਢੋ, ਟੋਕਾ ਵੱਢਿਆ, ਕਹਿੰਦੇ ਹੁਣ ਨਹਾ ਲਓ।
ਜੀ
ਬੁੱਧਵਾਰ ਦੀ ਛੁੱਟੀ ਹੁੰਦੀ ਸਾਨੂੰ, ਐਤਵਾਰ ਦੀ ਨਹੀਂ।
ਠੀਕ ਹੈ ਜੀ।
ਮੈਂ ਦੂਏ ਦਿਨ ਅੜ ਗਿਆ, ਮੈਂ ਕਿਹਾ ਮੈਂ ਤਾਂ ਪੜ੍ਹਨਾ ਹੀ ਨਹੀਂ ਹੈਗਾ।
ਠੀਕ ਹੈ ਜੀ।
ਕਹਿੰਦੇ ਪੜ੍ਹਨਾ ਨਹੀਂ? ਮੈਂ ਕਿਹਾ, ਬਾਪੂ ਜੀ ਕਹਿੰਦਾ ਚੱਲ ਹੱਕ ਹਲਟ, ਜਦ ਖੂਹ ਚੱਲਦੇ ਹੁੰਦੇ ਸੀ।
ਹਾਂਜੀ
ਮੈਂ ਚੱਲ ਪਿਆ, ਥੋੜ੍ਹੀ ਜਿਹੀ ਦੂਰ ਗਿਆ, ਮੈਨੂੰ ਕਹਿੰਦਾ ਰੁਕੀ ਕੇਰਾ, ਇੱਕ ਮਾਰਿਆ ਥੱਪੜ ਵੱਟ ਕੇ।
ਜੀ।
ਮੈਂ ਕਿਹਾ ਪੜੂੰਗਾ।
ਯਾਨੀ ਕਿ ਉਹ ਥੱਪੜ ਨੇ ਤੁਹਾਨੂੰ ਬੀਏ ਕਰਾਤੀ।
ਇਹ ਕਰਾਤੀ, ਹਾਂ।
ਠੀਕ। ਕਹਿੰਦੇ ਰੌਣਕੀ ਸਭ ਤੋਂ ਜ਼ਿਆਦਾ ਤੁਸੀਂ ਹੋ।
ਨਹੀਂ, ਰੌਣਕਾਂ ਤਾਂ ਖੇਤਾਂ 'ਚ ਰਹਿ ਗਈਆਂ, ਹੁਣ ਰੌਣਕਾਂ ਕਿੱਥੇ ਨੇ?
ਨਹੀਂ ਫਿਰ ਵੀ ਕੋਈ ਦੱਸੋ ਨਾ, ਚਲੋ ਕਈ ਵਾਰ ਨਾ ਕਿ ਚੱਲ ਗੱਲਬਾਤ ਹੁੰਦੀ ਹੈ ਨਾ ਕੋਈ ਖਾਸ, ਉਹ ਦੱਸੋ ਨਾ ਕੋਈ।
ਖੇਤਾਂ 'ਚ ਰਹਿ ਗਿਆ ਸਭ ਕੁਛ ਇਹ, ਹੁਣ ਕੁਛ ਨਹੀਂ ਪੱਲੇ ਰਿਹਾ।
ਸਹੀ। ਖੇਤੀ ਫਿਰ ਬਾਬਾ ਜੀ ਕਿਵੇਂ ਵਧੀਆ ਚੱਲ ਰਹੀ ਹੈ ਖੇਤੀ?
ਖੇਤੀ ਦਾ ਜਿੰਨਾ ਮੈਂ ਕੀਤਾ, ਮੈਂ ਕਹਿੰਦਾ ਦੁਨੀਆ 'ਤੇ ਨਹੀਂ ਕੀਤਾ ਹੋਣਾ ਕਿਸੇ ਨੇ।
ਅੱਛਾ ਜੀ।
ਨਾ ਨਾ, ਕੋਈ ਰੜਕ ਨਹੀਂ ਛੱਡੀ।
ਠੀਕ ਅੱਧੇ ਪਿੰਡ ਦੀ ਕਰਤੀ ਇਹਨੇ।
ਅੱਛਾ ਜੀ।
ਕਿਰਾਏ ਦਾ ਆਪਣਾ ਗੱਲ ਤਾਂ ਗੌਰਮੈਂਟਾਂ ਦੀਆਂ, ਜੇ ਗੌਰਮੈਂਟਾਂ ਸਹੀ ਹੋਣ ਤਾਂ ਕਾਹਨੂੰ ਨਿਆਣੇ ਬਾਹਰ ਨੂੰ ਜਾਣ। ਮੇਰੇ ਕੋਲ ਆਪ ਕੋਲ ਪੱਚੀ ਕਿੱਲੇ ਨੇ ਹੁਣ, ਇੱਕੋ ਹੀ ਮੁੰਡਾ, ਉਹ ਵੀ ਬਾਹਰ ਬੈਠਾ।
ਅੱਛਾ ਜੀ।
ਰੌਲਾ ਤਾਂ ਇੱਥੇ ਕਰਕੇ ਕੀ ਕਰਾਂਗੇ? ਕਰਕੇ ਮੰਡੀਆਂ 'ਚ ਪਈਆਂ ਨੇ, ਪੰਦਰਾਂ ਪੰਦਰਾਂ ਦਿਨ ਹੋ ਗਏ ਇੱਥੇ ਪਈਆਂ ਨੂੰ, ਕੋਈ ਵਿਕਣ ਦਾ ਸਹੀ ਨਹੀਂ ਕੋਈ ਉਹਦਾ। ਬਾਹਰ ਜਾਣ ਦੀ ਲੋੜ ਹੀ ਨਹੀਂ ਜੇ ਇੱਥੇ ਗੌਰਮੈਂਟ ਕੋਈ ਸਹੀ ਹੋਵੇ, ਕਰਨ ਵਾਲੀ ਹੋਵੇ।
ਬਿਲਕੁਲ ਬਿਲਕੁਲ।
ਘਾਟਾ ਤਾਂ ਇੱਥੇ ਵੀ ਕਿਸੇ ਚੀਜ਼ ਦਾ ਨਹੀਂ, ਪਰ ਗੱਲ ਤਾਂ ਇਹ ਵੀ ਕਰਕੇ ਵੀ ਗਾਹਾਂ ਵਿਕਦੀ, ਉਹਨਾਂ ਨੂੰ ਕੀ ਕਰਾਂਗੇ ਕਰਕੇ।
ਉਹ ਬਿਲਕੁਲ, ਹੁਣ ਜਿਵੇਂ ਤੁਸੀਂ ਪੱਚੀ ਕਿੱਲੇ ਦੱਸੇ, ਪੱਚੀ ਕਿੱਲੇ ਥੋੜ੍ਹੇ ਨਹੀਂ ਹੁੰਦੇ।
ਸਾਰਾ ਸਮਾਨ ਆ, ਸਭ ਕੁਛ ਅਖੀਰ ਨੂੰ ਠੇਕੇ ਦੇ ਦਿੱਤੀ ਆ, ਮੁੰਡਾ ਬਾਹਰ ਬੈਠਾ, ਸਮਾਨ ਸਾਰਾ ਘਰ ਪਿਆ ਉਕਣੇ, ਮੂਹਰੇ ਹੈ ਹੀ ਨਹੀਂ ਕੋਈ ਚਾਰਾ ਹੀ ਨਹੀਂਗਾ, ਕੀ ਕਰੂਗਾ ਆਦਮੀ, ਜਾਊ ਕਿੱਧਰ ਨੂੰ?
ਠੀਕ ਹੈ ਜੀ। ਚਲੋ ਤੁਸੀਂ ਸੱਥ ਦੇ ਵਿੱਚ ਆਪਾਂ ਰੌਣਕ ਲੱਗਦੀ ਹੁੰਦੀ ਹੈ ਬਜ਼ੁਰਗਾਂ ਦੀ, ਜਦੋਂ ਬਜ਼ੁਰਗ ਇਕੱਠੇ ਹੁੰਦੇ ਨੇ ਸਾਰੇ, ਉਦੋਂ ਫਿਰ ਕਿਹੜੀਆਂ ਗੱਲਾਂ ਹੁੰਦੀਆਂ ਨੇ
ਗੱਲਾਂ ਹੁਣ ਸੱਥੇ ਨਹੀਂ ਲੱਗਦੀ, ਗੱਲਾਂ ਕਿਹੜੀਆਂ ਹੋਣੀਆਂ ਨੇ, ਕੋਈ ਬੰਦਾ ਹੀ ਨਹੀਂ ਬਾਹਰ ਨਿਕਲਦਾ।
ਆਪਣੇ?
ਯਾਰ ਬੇਲੀ ਹੁਣ ਉਹ ਅਸੀਂ ਇਕੱਠੇ ਪੜ੍ਹੇ ਆ, ਉਹ ਪਰੇ ਬੈਠੇ ਨੇ ਸਾਰੇ, ਉਹ ਆਪਸ ਵਿੱਚ ਅਸੀਂ ਉਹ ਨਹੀਂ ਮਿਲਦੇ ਕਦੇ, ਕੱਲਮ ਕੱਲਾ ਘਰ ਆ, ਦੂਆ ਬੰਦਾ ਹੀ ਨਹੀਂ ਘਰ 'ਚ ਕੋਈ, ਮਿਲਣਾ ਕਿਹਨੇ ਆ? ਰੋਟੀ ਖਾਧੀ ਘਰ ਪੈ ਗਏ, ਮਿਲਣਾ ਕਿਹੜੇ ਨੇ ਆ?
ਨਾ ਨਾ, ਕਿਹੜੇ ਬ- ਬਾਬਾ ਜੀ ਉਹ ਵਾਲੇ ਸਿਰੇ ਬੈਠੇ ਆ।
ਉਹ ਸਿਰੇ ਬੈਠੇ ਨੇ,
ਤੇ ਫਿਰ ਤੁਸੀਂ ਇਕੱਠੀ ਇੱਕੋ ਪਿੰਡ ਦੇ ਹੋ, ਇੱਕੋ ਸਕੂਲ ਇਕੱਠੇ ਪੜ੍ਹੇ ਹੋ, ਇੱਕੋ ਜਮਾਤਾਂ 'ਚ ਪੜ੍ਹੇ ਹੋ।
ਇਕੱਠੇ ਪੜ੍ਹੇ ਆ ਅਸੀਂ, ਇੱਕੋ ਹੀ ਜਮਾਤਾਂ 'ਚ ਪੜ੍ਹੇ ਆ।
ਫਿਰ ਬਚਪਨ ਦੇ ਵਿੱਚ ਸ਼ਰਾਰਤੀ ਤੁਹਾਡੇ ਦੋਨਾਂ 'ਚ ਕੌਣ ਸੀ?
ਸ਼ਰਾਰਤੀ ਤਾਂ ਕੋਈ ਨਹੀਂ ਸਾਡੇ ਕੋਲ, ਜ਼ਿਆਦਾਤਰ ਡਰਦੇ ਸੀ, ਐਨੇ ਸਾਹਬ ਨਹੀਂ ਲੈਂਦਾ ਸੀ ਕੋਈ ਮਾਂ ਪਿਓ ਮੂਹਰੇ।
ਇਹ ਕੁੱਟ ਕੁੱਟ ਤਾਂ ਪੈਂਦੀ ਹੋਣੀ ਹੈ ਨਾ।
ਕੁੱਟ ਖਾਣ ਦਾ ਟਾਈਮ ਹੀ ਨਹੀਂ ਮਿਲਦਾ ਸੀ, ਸਵੇਰੇ ਹਰਾ ਬੰਨਣਾ, ਡੰਗਰ ਬੰਨਣੇ, ਤਾਂ ਜਾਣਾ ਗੋਹਾ ਕੂੜਾ ਸੁੱਟ ਕੇ ਸਕੂਲ।
ਚਲੋ ਇੱਧਰ ਨਾਲ ਸਾਡੇ ਬੀਬੀਆਂ ਵੀ ਬੈਠੀਆਂ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਮਾਤਾ ਜੀ ਠੀਕ ਹੋ?
ਹਾਂਜੀ, ਠੀਕ ਹੈ।
ਮਾਤਾ ਜੀ ਨਾਮ ਕੀ ਹੈ ਤੁਹਾਡਾ?
ਪਰਮਜੀਤ ਕੌਰ।
ਅੱਛਾ ਜੀ। ਮਾਤਾ ਜੀ ਤੁਸੀਂ ਦੱਸੋ ਪਿੰਡ ਦੇ ਬਾਰੇ ਵੀ ਪਿੰਡ ਹੁਣ ਕਿੰਨਾ ਕੁ ਤੁਸੀਂ ਬਦਲਿਆ ਦੇਖਿਆ?
ਪਿੰਡ ਹੁਣ ਬਹੁਤ ਬਦਲ ਗਿਆ। ਅੱਗੇ ਜਦ ਸਾਡੇ ਵਿਆਹ ਹੋਏ ਤੇ ਜਦ ਬਰੋਟੇ ਥੱਲੇ ਅਸੀਂ ਆ ਕੇ ਨੱਚਦੀਆਂ ਤੀਆਂ, ਪੀਂਘਾਂ ਪਾਉਂਦੀਆਂ ਤੀਆਂ, ਗਾਣੇ ਗਾਉਂਦੀਆਂ ਤੀਆਂ। ਹੁਣ ਘਰ ਕੱਚੇ ਤੇ, ਹੁਣ ਘਰ ਪੱਕੇ ਹੋ ਗਏ, ਹੁਣ ਏਸੀਆਂ ਚੋਂ ਨਿਕਲਦੀਆਂ ਨਹੀਂ, ਕਿਹੜੀਆਂ ਨੇ ਇਕੱਠੀਆਂ ਹੋਣਾ।
ਬਿਲਕੁਲ।
ਹਾਂ।
ਉਸ ਟਾਈਮ ਤੁਸੀਂ ਕਿਹੜੀਆਂ ਬੋਲੀਆਂ ਵਗੈਰਾ ਗਾਣੇ ਗੁਣੇ ਪਾਉਂਦੇ ਸੀ? ਇੱਕ ਅੱਧਾ ਗਾ ਕੇ ਸੁਣਾ ਦਿਓ ਸਾਨੂੰ ਦਰਸ਼ਕਾਂ ਨੂੰ।
ਹੁਣ ਤਾਂ ਭੁੱਲ ਗਈਆਂ।
ਉਹ ਨਹੀਂ ਭੁੱਲ, ਉਹ ਕਿੱਥੇ ਭੁੱਲੀਆਂ ਜਾਂਦੀਆਂ ਨੇ ਦੱਸੋ ਤੁਸੀਂ। ਉਹ ਤਾਂ ਜਦੋਂ ਜਦੋਂ ਸਾਡੇ ਜਵਾਕਾਂ ਦੇ ਵਿਆਹ ਹੁੰਦੇ ਨੇ ਉਦੋਂ ਮਾਤਾ ਸਾਰੀਆਂ ਇਕੱਠੀਆਂ ਹੋ ਕੇ ਆ ਜਾਂਦੀਆਂ ਨੇ, ਗਾਉਣ ਗੁਣ ਲਾ ਜਾਂਦੀਆਂ ਨੇ, ਮਾੜਾ ਮੋਟਾ ਸੁਣਾਓ।
ਗਾਣ ਤਾਂ ਨਹੀਂ ਮੈਨੂੰ ਹੁਣ ਆਉਂਦਾ, ਹੁਣ ਤਾਂ ਮੇਰੀ ਦਸਤਾਰ ਸਜਾਈ ਹੋਈ ਹੈ, ਹੁਣ ਤਾਂ ਗੁਰਬਾਣੀ ਵੱਲ ਗੁਰਬਾਣੀ
ਨਹੀਂ ਚਲੋ ਮਾਤਾ ਜੀ ਤੁਸੀਂ ਵੀ ਨਾਲ ਇਹਨਾਂ ਦਾ ਸਹਿਯੋਗ ਕਰੋ।
ਗਾਣਾ ਤਾਂ ਮੈਨੂੰ ਵੀ ਨਹੀਂ ਆਉਂਦਾ।
ਵੱਲ ਧਿਆਨ ਵੱਧ।
ਕੋਈ ਬੋਲੀ ਆਉਂਦੀਆਂ ਨੇ ਜਿਵੇਂ ਉਹ ਗਾਉਂਦੀਆਂ ਹੁੰਦੀਆਂ ਨੇ ਬੀਬੀਆਂ, ਸੁਣਾ ਦਿਓ, ਵਿਆਹ ਮੌਕੇ ਸੁਣਾਉਂਦੀਆਂ ਹੁੰਦੀਆਂ ਨੇ।
ਮਾਵਾਂ ਤੇ ਧੀਆਂ ਰਲ ਬਹਿੰਦੀਆਂ ਨੀ ਮਾਏ, ਕੋਈ ਦਾਦੀ ਦੀਆਂ ਗੱਲਾਂ ਨੀ ਸੁਣਾ ਨੀ, ਕਣਕਾਂ ਲੰਮੀਆਂ ਤੀਆਂ ਕਿਉਂ ਵਿਸਰੀਆਂ ਮਾਏ।
ਬਹੁਤ ਸੋਹਣਾ ਗਾਣਾ। ਕਿੰਨਾ ਪੜ੍ਹੇ ਹੋ?
ਦਸ।
ਕੋਈ ਨੌਕਰੀ ਵਗੈਰਾ ਕਰਦੇ ਜਾਂ ਇੱਦਾਂ?
ਜੀ, ਮੇਰੇ ਘਰ ਵਾਲੇ ਸੀ ਆਰਮੀ 'ਚ।
ਅੱਛਾ ਜੀ।
ਹਾਂਜੀ।
ਹੋਰ ਮਾਤਾ ਜੀ ਕੋਈ ਪਿੰਡ ਦੀ ਯਾਦ ਯੂਦ ਹੁੰਦੀ ਹੈ, ਕੋਈ ਗੱਲਬਾਤ ਹੁੰਦੀ ਹੈ, ਦੱਸੋ ਸਾਡੇ ਨਾਲ ਸਾਂਝੀ ਕਰੋ ਕੋਈ।
ਗੱਲ ਤਾਂ ਵੀਰੇ ਬਸ ਹੁਣ ਤਾਂ ਅੱਗੇ ਵਾਲੀਆਂ ਗੱਲਾਂ ਹੀ ਨਹੀਂ ਰਹੀਆਂ ਪੁਰਾਣੀਆਂ। ਸਾਡੇ ਵੇਲੇ ਗੱਲਾਂ ਹੋਰ ਸੀ, ਮੁੰਡੇ ਕੁੜੀਆਂ ਇਕੱਠੇ ਖੇਡਦੇ ਸੀ। ਹੁਣ ਤਾਂ ਆਪਾਂ ਬੱਚਿਆਂ ਨੂੰ ਇਕੱਲਿਆਂ ਨੂੰ ਛੱਡ ਨਹੀਂ ਸਕਦੇ, ਕੁੜੀਆਂ ਮੁੰਡਿਆਂ ਨੂੰ ਬਿਲਕੁਲ ਵੀ ਨਹੀਂ ਛੱਡ ਸਕਦੇ ਹੈਗੇ। ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਆ, ਅਖਬਾਰਾਂ 'ਚ ਪੜ੍ਹਦੇ ਹਾਂ ਵੀ ਕੀ ਕੁਛ ਹੋ ਰਿਹਾ। ਹਾਂ, ਅੱਜ ਕੱਲ੍ਹ ਜ਼ਮਾਨਾ ਹੀ ਜ਼ਿਆਦਾ ਹੀ ਖਰਾਬ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਮਾਤਾ ਜੀ?
ਮੈਂ ਹਰਜੀਤ ਕੌਰ ਆ।
ਅੱਛਾ ਜੀ, ਤੁਸੀਂ ਦੱਸੋ ਫਿਰ ਪਿੰਡ ਦੀ, ਤੁਹਾਡੇ ਤਾਂ ਸੱਥ ਦੇ ਸਾਹਮਣੇ ਘਰ ਆ ਹੈ ਨਾ ਜੀ, ਫਿਰ ਸੱਥ ਦੇ ਵਿੱਚ ਜਦੋਂ ਸ਼ਾਮ ਨੂੰ ਰੌਣਕਾਂ ਲੱਗਦੀਆਂ ਸੀਗੀਆਂ ਕਿਵੇਂ ਹੁੰਦਾ ਸੀਗਾ, ਮਾੜਾ ਮੋਟਾ ਦੱਸੋ।
ਬਹੁਤ ਵਧੀਆ ਲੱਗਦਾ ਸੀ, ਰੌਣਕ ਲੱਗਦੀ ਸੀ।
ਉਹ ਫਿਰ ਰੌਲਾ ਰੱਪਾ ਪੈਂਦਾ ਹੁੰਦਾ ਜੀ ਉਦੋਂ?
ਹਾਂਜੀ, ਬਿਲਕੁਲ ਪੈਂਦਾ ਹੁੰਦਾ ਸੀ।
ਠੀਕ ਹੈ ਜੀ।
ਹਾਂਜੀ।
ਕੋਈ ਦੱਸੋ ਪਿੰਡ ਦੀ ਗੱਲਬਾਤ ਕੋਈ ਵਧੀਆ ਤੁਹਾਨੂੰ ਕੀ ਇਸ ਪਿੰਡ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਇਸ ਪਿੰਡ 'ਚ ਵਿਆਹਿਆ ਇਹਨੂੰ?
ਮੈਨੂੰ ਜੀ ਤੀਹ ਸਾਲ ਹੋ ਗਏ ਆਈ ਨੂੰ।
ਅੱਛਾ ਜੀ।
ਹਾਂਜੀ। ਬਸ ਬਹੁਤ
ਉਦੋਂ ਦਾ ਉਦੋਂ ਦਾ ਮਾਹੌਲ ਕਿਵੇਂ ਸੀਗਾ ਤੀਹ ਸਾਲ ਪਹਿਲਾਂ?
ਠੀਕ ਸੀਗਾ, ਹੁਣ ਦਾ ਤਾਂ ਮਾਹੌਲ ਬਹੁਤ ਉਹ ਆ, ਜਦ ਦਾ ਤਾਂ ਬਹੁਤ ਠੀਕ ਸੀ।
ਅੱਛਾ ਜੀ।
ਹਾਂਜੀ।
ਫਿਰ ਜਦੋਂ ਜੰਜ ਗਈ ਸੀ ਕਾਹਦੇ 'ਤੇ ਗਈ ਸੀ ਤੁਹਾਡੀ?
ਹਾਂਜੀ, ਗੱਡੀਆਂ 'ਚ ਗਈ ਸੀ, ਕਾਰਾਂ 'ਚ ਗਈ ਸੀ, ਗੱਡੀਆਂ 'ਚ।
ਹੈ ਜੀ? ਅੱਛਾ ਜੀ।
ਹਾਂਜੀ।
ਕਿਹੜੀ ਕਿਹੜੀ ਕਾਰ 'ਤੇ ਗਈ ਸੀ, ਯਾਦ ਆ ਤੁਹਾਨੂੰ ਕੋਈ?
ਹੁਣ ਨਹੀਂ ਯਾਦ ਨਹੀਂ। ਐ ਸੀ ਕਾਰਾਂ ਸੀਗੀਆਂ ਜਦ। ਹਾਂਜੀ, ਹੁਣ ਇੰਨੇ ਨਹੀਂ ਯਾਦ।
ਹੋਰ ਬਾਬਾ ਜੀ ਕਿਵੇਂ ਹੋ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਹਾਂਜੀ।
ਤੁਸੀਂ ਦੱਸੋ ਫਿਰ ਪਿੰਡ ਦੀ ਕੋਈ ਗੱਲਬਾਤ।
ਪਿੰਡ ਬਾਪੂ ਹੁਣ ਕੁਛ ਸੋਚਦਾ ਤਾਂ ਹੈ ਨਹੀਂ, ਜਦ ਮੂਹਰੇ ਮੈਕ ਲੱਗ ਜਾਵੇ ਊਂ ਗੱਲ ਬਥੇਰੀ ਆਉਣ ਲੱਗ ਜਾਂਦੀ ਜਾਂ ਬੈਠੇ ਹੋਈਏ।
ਨਹੀਂ ਤੁਸੀਂ ਸਮਝ ਲਓ ਮੈਂ ਕਿ ਹੈ ਨੀਗਾ।
ਹਾਂ, ਨਹੀਂ ਸੰਗ ਲੱਗਦੀ ਹੈ ਜੀ।
ਉਹ ਸੰਗ ਨੂੰ ਦੱਸ ਲੈ,
ਨਹੀਂ ਨਹੀਂ, ਮੈਨੂੰ ਆਉਂਦੀ ਨਹੀਂ।
ਮੈਂ ਕਿਹੜਾ ਜੇਠ ਆ, ਮੈਂ ਕਿਹੜਾ ਤੁਹਾਡਾ ਜੇਠ ਆ ਜਿਹੜੇ ਸੰਗ ਲੱਗੂ ਤੁਹਾਨੂੰ?
ਨਹੀਂ, ਇਉਂ ਤਾਂ ਚੱਲ ਬਚਪਨ 'ਚ ਐਸੇ ਬਰੋਟੇ ਦੇ ਡੰਡ ਪਟਾਕਾ ਖੇਡਦੇ ਰਹੇ ਹਾਂ।
ਅੱਛਾ ਜੀ।
ਹਾਂ, ਬਸ ਇੰਨਾ ਕੁ ਯਾਦ ਆ ਮੇਰੇ।
ਨਹੀਂ ਮੈਂ ਤਾਂ ਜਦੋਂ ਮਾਈਕ ਨਹੀਂ ਲਾਇਆ ਸੀ ਉਦੋਂ ਸਭ ਤੋਂ ਵੱਧ ਤੁਸੀਂ ਬੋਲ ਰਹੇ ਸੀ, ਮੈਂ ਉਹੀ ਕਹਿੰਦਾ ਵੀ ਹੁਣ ਤੁਸੀਂ ਕਹਿੰਦੇ ਸੰਗ ਲੱਗਦੀ ਆ, ਹੁਣ ਕੋਈ ਗੱਲਬਾਤ ਕਰੋ ਨਾ, ਸਾਨੂੰ ਵੀ ਦੱਸੋ ਕੋਈ ਗੱਲਬਾਤ।
ਹਾਂ,
ਪਹਿਲਾਂ ਜਿਹੜੀ ਆਫ ਕੈਮਰਾ ਗੱਲਬਾਤ ਕਰਦੀ ਉਹ ਗੱਲਾਂ ਕਰੋ ਤੁਸੀਂ ਹੁਣ।
ਸੰਗ ਲੱਗਦੀ ਆ ਜੀ।
ਉਹ ਲੈ ਸੰਗ ਨੂੰ ਕੀ ਆ, ਕੁਛ ਨਹੀਂ ਹੁੰਦਾ, ਸੰਗ ਸ਼ਰਮਾ
ਚੱਲ ਇੱਧਰ ਕਰਾ ਲਓ।
ਸੰਗ ਲਾ ਦਿਓ, ਛੱਡੋ ਸੰਗ ਨੂੰ, ਸੰਗ ਲਾ ਦਿਓ, ਬੀਬੀਆਂ ਨੇ ਵੀ ਕਹਿੰਦਾ ਸੰਗ ਲਾ ਦਿਓ।
ਨਹੀਂ ਨਹੀਂ, ਮੈਨੂੰ ਆਉਂਦੀ ਨਹੀਂ, ਨਹੀਂ ਆਉਂਦੀ ਨਹੀਂ ਗੱਲ ਵੀਰ।
ਹੈਂਜੀ। ਨਾਮ ਕੀ ਬਾਬਾ ਜੀ?
ਮੇਰਾ ਨਾਮ ਸਰਦਾਰ ਲਾਲ ਸਿੰਘ।
ਸਰਦਾਰ ਲਾਲ ਸਿੰਘ। ਠੀਕ ਹੈ ਜੀ, ਨਾਮ ਬੜੇ ਵਧੀਆ ਰਾ।
ਹਾਂਜੀ,
ਇੱਦਾਂ ਦੇ ਨਾਮ ਅੱਜ ਕੱਲ੍ਹ ਤਾਂ ਮਿਲਦੇ ਨਹੀਂ ਹੈਗੇ, ਪਹਿਲੇ ਹੀ ਹੁੰਦੇ ਸੀਗੇ।
ਪਹਿਲਾਂ ਹੁੰਦੇ ਸੀ। ਹਾਂਜੀ
ਚਲੋ ਨਾਮ ਤਾਂ ਮੇਰਾ ਹੀ ਥੋੜ੍ਹਾ ਜਿਹਾ ਬਜ਼ੁਰਗ ਵਾਲਾ ਹੀ ਆ, ਹਾਕਮ ਸਿੰਘ।
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ ਤੁਸੀਂ ਆਰਮੀ 'ਚ ਸੀ?
ਦੇਖੋ ਜੀ, ਮੈਂ ਮੈਟ੍ਰਿਕ ਕਰਕੇ ਉੱਨੀ ਸੌ ਚੌਂਹਠ ਦੇ ਵਿੱਚ ਆਰਮੀ ਜੁਆਇਨ ਕੀਤੀ।
ਜੀ। ਠੀਕ ਹੈ ਜੀ।
ਉਦੋਂ ਬਾਅਦ ਗਿਆਰਾਂ ਸਾਲ ਆਰਮੀ ਜੁਆਇਨ ਕਰਕੇ ਉਸ ਤੋਂ ਬਾਅਦ ਫਿਰ ਮੈਂ ਐਮ ਈ ਐਸ ਦੇ ਵਿੱਚ ਕਾਲਜ ਆਫ ਮਿਲਟਰੀ ਪੂਨਾ ਤੋਂ ਡਿਪਲੋਮਾ ਕੀਤਾ ਜੀ ਡਰਾਫਟਸਮੈਨਸ਼ਿਪ ਦਾ।
ਅੱਛਾ ਜੀ।
ਫਿਰ ਮੈਂ ਸਿਵਲ ਮਹਿਕਮੇ 'ਚ ਟ੍ਰਾਂਸਫਰ ਹੋ ਗਿਆ।
ਠੀਕ ਹੈ ਜੀ।
ਪੰਦਰਾਂ ਸਾਲ ਉੱਧਰ ਕੀਤੀ, ਟੋਟਲ ਛੱਬੀ ਸਾਲ ਸਰਵਿਸ ਕਰਕੇ।
ਪੜ੍ਹਾਈ ਨਾਲ ਫਿਰ ਜ਼ਿਆਦਾ ਹੀ ਲਗਾਵ ਰਿਹਾ।
ਹਾਂਜੀ ਹਾਂਜੀ।
ਨਾਮ ਕੀ ਹੈ ਬਾਬਾ ਜੀ ਆਪਣਾ?
ਮਲਕੀਤ ਸਿੰਘ।
ਮਲਕੀਤ ਸਿੰਘ। ਉਹ ਤੁਹਾਡੇ ਮਿੱਤਰ ਨੇ ਨਾ ਜੀ ਉਹ?
ਹਾਂਜੀ ਹਾਂਜੀ, ਇਕੱਠੇ ਹੀ ਪੜ੍ਹਿਆ ਪਹਿਲੀ ਤੋਂ ਲੈ ਕੇ ਦਸਵੀਂ ਤੱਕ।
ਅੱਛਾ ਜੀ। ਫਿਰ ਉਹਨਾਂ ਨੇ ਤਾਂ ਤੁਹਾਡੇ ਬਾਰੇ ਕੋਈ ਦੱਸਿਆ ਨਹੀਂ ਹੈਗਾ, ਤੁਸੀਂ ਉਹਨਾਂ ਬਾਰੇ ਦੱਸੋ ਕੁਛ।
ਹਾਂਜੀ। ਦੱਸਣਾ ਕਿ ਬਸ ਜਦ ਤੱਕ ਮਿਹਨਤ ਜ਼ਿਆਦਾ ਹੁੰਦੀ ਸੀਗੀ ਸਵੇਰੇ ਜਾਂ ਸਕੂਲ ਨੂੰ ਜਾਣਾ, ਕੱਛ 'ਚ ਝੋਲਾ, ਦੂਏ ਕੱਛ 'ਚ ਪੱਗ, ਜਾ ਕੇ ਸੂਏ 'ਤੇ ਬੰਨ੍ਹਣੀ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਰਾਹ 'ਚ ਕਈ ਵਾਰ ਤਮਾਸ਼ਾ ਲੱਗਿਆ ਹੋਣਾ, ਕੁੱਟ ਖਾਣੀ ਜਾ ਕੇ ਸਕੂਲ।
ਅੱਛਾ ਜੀ।
ਹਾਂ, ਉੱਥੇ ਹੀ ਬੈਠੇ ਰਹਿਣਾ।
ਇਹ ਕੁੱਟ ਕਿਤੋਂ ਖਾਂਦੇ ਹੁੰਦੇ ਸੀ?
ਮਾਸਟਰਾਂ ਤੋਂ, ਪੀਟੀ ਮਾਸਟਰ ਸਾਡੇ ਹੁੰਦਾ ਸੀਗਾ ਸੋਹਣ ਸਿੰਘ, ਸਾਡੇ ਪਿੰਡ ਦਾ ਹੀ ਸੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਨਹੀਂ, ਉਹ ਕੁੱਟਦਾ ਫਿਰ ਕਿਉਂ ਹੁੰਦਾ ਸੀ ਪੀਟੀ ਮਾਸਟਰ?
ਲੇਟ ਹੋ ਜਾਂਦੇ ਸੀ ਸਕੂਲ।
ਲੇਟ ਕਿਉਂ ਹੁੰਦੇ ਸੀ ਤੁਸੀਂ?
ਲੇਟ। ਇੱਥੇ ਸਾਰਾ ਖਾਲੀ ਪਿਆ ਹੁੰਦਾ ਸੀ। ਆਹ ਮਕਾਨ ਮਕੂਨ ਸਾਡੇ ਦੇਖਦੇ ਦੇਖਦੇ ਬਣੇ ਨੇ ਸਾਰੇ। ਇੱਥੇ ਤਮਾਸ਼ੇ ਤਮੂਸ਼ੇ ਹੁੰਦੇ ਸੀ ਜਦ ਬਹੁਤ ਜ਼ਿਆਦਾ, ਅਤੇ ਉਹਦੇ 'ਚ ਫਿਰ ਉੱਥੇ ਹੀ ਖੜ੍ਹੇ ਰਹਿਣਾ, ਜਾਨੂੰ ਉੱਧਰ ਸਕੂਲ ਲੱਗ ਜਾਣਾ।
ਮੈਂ ਦਸ ਮਿੰਟ ਬਾਅਦ ਗੱਲ।
ਤਮਾਸ਼ੇ ਦੀ ਕੋਈ ਯਾਦ ਦੱਸੋ ਫਿਰ, ਕਿਹੜਾ ਤਮਾਸ਼ਾ ਕਿਵੇਂ ਹੁੰਦੇ ਸੀ?
ਤਮਾਸ਼ੇ ਉਹ ਕਈ ਵਾਰ ਉਹ ਬਾਂਦਰ ਨਚਾਉਂਦੇ ਹੁੰਦੇ ਸੀਗੇ, ਕਈ ਵਾਰ ਉਹ ਕਰਦੇ ਸੀਗੇ, ਉਹ ਥੈਲੀ 'ਚੋਂ ਇੱਕ ਸਾਰਾ ਕੁਝ ਕੱਢ ਦੇਣਾ ਵੀ ਆਹ ਫੁੱਲ ਕੱਢਤਾ, ਆਹ ਕੱਢਤਾ।
ਅੱਛਾ ਜੀ। ਅੱਛਾ ਜੀ।
ਹਾਂ, ਉੱਥੇ ਹੀ ਲੇਟ ਹੋ ਜਾਣਾ।
ਉਹਨਾਂ ਉਹਨਾਂ ਹਾਂਜੀ।
ਜਿੱਥੇ ਹੁਣ ਇਹਦਾ ਮਕਾਨ ਆ, ਉੱਥੇ ਟਾਹਲੀ ਖੜ੍ਹੀ ਹੁੰਦੀ ਸੀ। ਉਹ ਟਾਹਲੀ ਨੇ ਸਾਡੇ 'ਤੇ ਬਹੁਤ ਵਾਰ ਕੁੱਟ ਪਵਾਈ ਆ।
ਉਹ ਟਾਹਲੀ ਨੇ ਕਿਉਂ ਕੁੱਟ ਪਵਾਈ ਹੈ?
ਉੱਥੇ ਤਮਾਸ਼ਾ ਹੁੰਦਾ ਹੁੰਦਾ ਸੀ, ਵਿਹੜਾ ਹੁੰਦਾ ਸੀ ਖੁੱਲ੍ਹਾ।
ਅੱਛਾ ਜੀ।
ਹਾਂ।
ਨਹੀਂ ਫਿਰ ਤੁਸੀਂ ਫਿਰ ਕਦੇ ਤਮਾਸ਼ੇ ਵਾਲਿਆਂ ਨੂੰ ਕੁੱਟਿਆ ਵੀ ਸਾਲਿਆਂ ਸਾਨੂੰ ਰੋਜ਼ ਲੇਟ ਕਰਾ ਦਿੰਦਾ?
ਨਾ ਨਾ ਨਾ,
ਸਕੂਲ ਚੋਂ ਕਦੇ ਬੰਕ ਬੁੰਕ ਮਾਰੇ, ਜਿਵੇਂ ਭੱਜ ਜਾਣਾ ਸਕੂਲ 'ਚ?
ਮਾਰ ਜਾਂਦੇ ਸੀ ਕਈ ਵਾਰ, ਦੋਰਾਹੇ ਜਾ ਕੇ ਮੂੰਗਫਲੀ ਖਾਣੀ ਫਿਰ।
ਅੱਛਾ ਜੀ। ਅੱਛਾ ਜੀ।
ਹਾਂ,
ਫਿਰ ਕਦੇ ਫੜੇ ਗਏ ਹੋ ਤੁਸੀਂ?
ਬਹੁਤ ਵਾਰ।
ਫਿਰ ਜਦੋਂ ਫਿਰ ਉਹਨਾਂ ਨੇ ਤਾਂ ਦੱਸਿਆ ਨਹੀਂ ਹੈਗਾ ਵੀ ਹਾਂ ਅਸੀਂ ਬੰਕ ਬੁੰਕ ਮਾਰਿਆ, ਉਹ ਤਾਂ ਕਹਿੰਦੇ ਸੀ ਸਾਊ ਬਹੁਤ ਹੁੰਦੇ ਸੀ। ਅੱਛਾ ਜੀ। ਨਹੀਂ ਫਿਰ ਤੁਸੀਂ ਜਦੋਂ ਫੜੇ ਫੁੜੇ ਜਾਂਦੇ ਸੀ ਫਿਰ ਕੁੱਟਦਾ ਕੌਣ ਹੁੰਦਾ ਸੀ? ਘਰ ਦੇ ਕੁੱਟਦੇ, ਘ- ਘਰੇ ਫੜੇ ਗਏ ਕਿ ਪ੍ਰੋਫੈਸਰ ਮਾਸਟਰ ਵਗੈਰਾ ਫੜ ਲਏ?
ਘਰ ਦੇ ਫੜ ਲੈਂਦੇ ਸੀ, ਘਰ ਸੁਨੇਹਾ ਆ ਜਾਂਦਾ ਸੀ। ਹਾਂ, ਸਕੂਲੋਂ ਟੀਚਰ ਜੀ।
ਨਹੀਂ, ਉਹ ਸੁਨੇਹਾ ਕੌਣ ਦਿੰਦਾ ਹੁੰਦਾ ਸੀ ਇਹ ਦੱਸੋ। ਅੱਛਾ।
ਹਾਂ,
ਫਿਰ ਸਰਵਿਸ ਪੂਰੀ ਹੁੰਦੀ ਹੋਣੀ ਹੈ ਨਾ?
ਬਸ ਪੂਰੀ ਜੀ। ਉਹ ਪੰਜਾਲੀ ਦੀ ਆਲਡੀ ਵੀ ਫੇਰੀ ਆ ਸਾਡੇ 'ਤੇ।
ਅੱਛਾ ਜੀ। ਸਭ ਤੋਂ ਸਭ ਤੋਂ ਵੱਧ ਯਾਦਗਾਰ ਕੁੱਟ ਦੱਸ ਦਿਓ ਕਿਹੜੀ ਹੈ?
ਯਾਦਗਾਰ ਤਾਂ ਜੀ ਸਾਡੇ ਹੈਡਮਾਸਟਰ ਬਹੁਤ ਕੁੱਟਦਾ ਹੁੰਦਾ ਸੀ, ਸਾਲਾ ਡੰਡਾ ਤੂਤ ਦਾ ਹੁੰਦਾ ਸੀ ਐਡਾ ਬੜਾ।
ਅੱਛਾ ਜੀ।
ਹਾਂ, ਫੇਰ ਨਹੀਂ ਸੀ ਦੇਖਦਾ, ਮੈਥ ਪੜ੍ਹਾਉਂਦਾ ਹੁੰਦਾ ਸੀ।
ਇੱਕ ਯਾਦਗਾਰ ਕੁੱਟ ਰਹਿ ਜਾਂਦੀ ਵੀ ਹਾਂ ਅੱਜ ਸਰਵਿਸ ਹੈ, ਆਹ ਸਾਰੀ ਜ਼ਿੰਦਗੀ ਨਹੀਂ ਭੁੱਲਦੀ।
ਭੁੱਲਣੀ ਤਾਂ ਕੀ ਆ ਵੀ ਕਈ ਵਾਰ ਜਦ ਜਿਵੇਂ ਉੱਥੇ ਹਲ ਹੁਲ ਜੋੜਨਾ ਹੁੰਦਾ, ਕਹਿਣਾ ਵੀ ਬੌਲਦ ਲੈ ਆਈ, ਉੱਥੇ ਲੈ ਕੇ ਇੱਥੇ ਬੈਠ ਬੂਠ ਜਾ, ਇੱਥੇ ਤਾਸ਼ ਖੇਡੀ ਜਾਣੀ ਬੈਠਿਆਂ ਨੇ, ਫੇਰ ਪੈਂਦੀ ਸੀ ਕੁੱਟ ਜ਼ਿਆਦਾ ਅਸਲ। ਹਾਂ,
ਬਈ ਆ ਸੱਥ ਦੇ ਵਿੱਚ ਕੋਈ ਸੱਥ ਦੀ ਕੋਈ ਗੱਲਬਾਤ ਸੁਣਾਓ ਨਾ ਕੋਈ, ਹੁਣ ਸੱਥ ਦੇ ਬਾਰੇ ਕਿਸੇ ਨੇ ਜ਼ਿਕਰ ਨਹੀਂ ਕੀਤਾ ਇੰਨਾ ਸੱਥ ਦੇ ਵਿੱਚ ਗੱਲਬਾਤ।
ਤੇ ਚਾਰ ਚਾਰ ਤਾਸ਼ਾਂ, ਚਾਰ ਚਾਰ ਗਰੁੱਪ ਖੇਡਦੇ ਹੁੰਦੇ ਸੀ ਤਾਸ਼ਾਂ ਤੇ। ਆਹ ਖੂਹੀ ਚੱਲਦੀ ਹੁੰਦੀ ਸੀਗੀ, ਡੰਗਰਾਂ ਨੂੰ ਇੱਥੇ ਖੇਲ ਹੁੰਦੀ ਸੀ ਪਾਣੀ ਪਿਲਾਉਣ ਨੂੰ।
ਮੈਂ ਕਿਹਾ ਸਾਨੂੰ ਵੀ ਦੱਸ ਦਿਓ ਕੋਈ ਖਬਰਾਂ ਖੁਬਰਾਂ।
ਬਸ ਸਾਰਿਆਂ ਨੂੰ ਮੇਨ ਗੱਲ ਇਹ ਹੈ ਜੀ, ਜਿਹੜਾ ਸੱਚਾ ਇਨਸਾਨ ਆ ਉੱਥੇ ਰੱਬ ਦਾ ਵਾਸ ਬਸ।
ਅੱਛਾ ਜੀ।
ਜਿੱਥੇ ਸੱਚ ਵਸ ਗਿਆ ਉੱਥੇ ਪਰਮਾਤਮਾ ਵਸ ਗਿਆ।
ਠੀਕ ਹੈ ਜੀ। ਜੀ ਜੀ। ਬਾਬਾ ਜੀ, ਜਦੋਂ ਸੱਥਾਂ ਦੇ ਵਿੱਚ ਮਹਿਫਲ ਲੱਗਦੀ ਹੁੰਦੀ ਸੀ ਤੁਹਾਡੀ, ਤੇ ਉਦੋਂ ਫਿਰ ਕਿੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ?
ਬਸ ਬਈ ਆਹ ਗਵੱਈਆ ਵਧੀਆ।
ਕਿਹੜਾ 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 ਗਵਈਆ ਤੁਸੀਂ ਸੁਣਦੇ ਹੁੰਦੇ ਉਦੋਂ?
ਮੈਂ ਤਾਂ ਜੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਮੁਹੰਮਦ ਸਦੀਕ ਸੁਣਿਆ।
ਅੱਛਾ, ਮੁਹੰਮਦ ਸਿੰਘ ਦੇ ਬੀਬੀ ਰਣਜੀਤ ਕੌਰ। ਬੀਬੀ ਰਣਜੀਤ ਕੋਈ ਉਹਨਾਂ ਦਾ?
ਹਾਂਜੀ ਹਾਂ ਹਾਂ ਜੀ। ਬਾਕੀ ਸਾਰਿਆਂ ਨਾਲੋਂ ਬੜਾ ਉਹ ਵੀ ਗਾਉਂਦੇ ਸੀਗੇ, ਤੁਹਾਡੇ ਵਰਗਾ ਜਿਹੜਾ ਸਿਆਣਾ ਬੰਦਾ ਸੀ।
ਜੀ ਜੀ।
ਉਹਨੇ ਫਿਰ ਮੁਹੰਮਦ ਰਫੀ ਦਾ ਇੱਕ ਫੇਰਾ ਸੁਣਾਇਆ, ਕਹਿੰਦਾ ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੀ ਪਤਾ ਨਹੀਂ ਸਵੇਰ ਦਾ।
ਅੱਛਾ ਜੀ। ਜੀ। ਕੋਈ ਗਾਣਾ ਗੁਣੇ ਦੇ ਬੋਲ ਉਹਨਾਂ ਦੇ ਯਾਦ ਨੇ ਸਦੀਕ ਉਹਨਾਂ ਦੇ?
ਯਾਦ ਹੁਣ ਸਿਆਣਿਆਂ ਦੇ ਮੂੰਹੋਂ ਚੰਗੇ ਲੱਗਦੇ ਨੇ, ਤੁਸੀਂ ਆਪ ਸਿਆਣੇ ਤੁਸੀਂ ਮੇਰੇ ਸਿਆਣੇ ਹੋ, ਤੁਹਾਨੂੰ ਇੱਕ ਨੂੰ ਦੱਸਤਾ ਵੀ ਇੱਕੇ ਵੀ ਉਹਨੇ ਜਿਵੇਂ ਕਿਹਾ ਵੀ ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਹੱਸਦਿਆਂ ਰਾਤ ਲੰਘੀ ਪਤਾ ਨਾ।
ਉਹ ਨਹੀਂ।
ਠੀਕ ਹੈ ਨਹੀਂ ਜੀ?
ਹਾਂਜੀ ਹਾਂਜੀ।
ਮੁਹੰਮਦ ਰਫੀ ਦਾ ਬਹੁਤ ਵੱਡਾ ਬੋਲ ਹੈ ਜੀ,
ਨਹੀਂ, ਮੁਹੰਮਦ ਰਫੀ ਦਾ ਠੀਕ ਹੈ, ਸਦੀਕ ਦੇ ਗਾਣੇ ਵੀ ਚਲੋ ਐ ਹਰ ਗਾਣੇ ਉਹਦੇ ਦੂਜੇ ਨਹੀਂ ਸੀਗੇ, ਜਾਣੀ ਗਾਣੇ ਸੁਣਨ ਵਾਲੇ ਸੀਗੇ, ਉਹ ਸੁਣਾ ਦਿਓ ਕੋਈ।
ਸੁਣਨ ਨਾਲ ਬਿਲਕੁਲ ਦੱਸਿਆ ਸੀਗਾ ਉਹਨੇ। ਕਹਿੰਦਾ ਜਿਵੇਂ ਉਹਨੂੰ ਕਹਿੰਦੇ ਵੀ ਕਿਹੜੇ ਤੇਰੇ ਗੀਤ ਪਿਆਰੇ ਨੇ, ਕਹਿੰਦਾ ਜਿਵੇਂ ਮਾਂ ਨੂੰ ਸਾਰੇ ਇੱਕੋ ਜਿਹੇ ਪੁੱਤਰ ਹੁੰਦੇ ਨੇ, ਮੈਨੂੰ ਸਾਰੇ ਗੀਤ ਪਿਆਰੇ ਨੇ। ਫਿਰ ਉਹਨੇ ਸੁੱਚਾ ਸਿੰਘ ਦੀ ਜਿਹੜੇ ਪੰਜ ਚਾਰ ਚੰਗੇ ਸੀ ਉਹ ਸੁਣਾਏ। ਹਾਂ,
ਕੋਈ ਇੱਕ ਅੱਧਾ ਸੁਣਾ ਦਿਓ ਤੁਸੀਂ ਵੀ।
ਮੈਂ ਕੀ ਸੁਣਾਵਾਂ ਜੀ, ਮੈਂ ਬੁੜਾ ਹੈਗਾ ਹੁਣ।
ਦਿਲ ਤਾਂ ਜਵਾਨ ਆ, ਲੈ ਦੱਸੋ।
ਨਹੀਂ ਜੀ।
ਇਹ ਵੀ ਇੱਕ ਬਹੁਤ ਵੱਡੀ ਤਰਾਸਦੀ ਆ ਨਾ।
ਹੈ ਹੀ ਨਹੀਂ ਇੱਥੇ ਬੰਦਾ ਕਰ ਰੱਖਣਾ ਕਿੱਥੋਂ ਆ?
ਬਿਲਕੁਲ ਬਿਲਕੁਲ।
ਰੌਲਾ ਤਾਂ ਬੰਦਾ ਉਹ ਤਾਂ ਰੱਖੂਗਾ। ਸਾਡੇ ਹੁਣ ਦੋਹਾਂ ਦੇ ਉੱਥੇ ਕੋਲ ਨੇ ਵਿਹੜੇ, ਘੱਟ ਦੇ ਘੱਟ ਵੀਹ ਵੀਹ ਡੰਗਰ ਹਰ ਟਾਈਮ ਖੜੇ ਰਹਿੰਦੇ ਸੀ। ਹੁਣ ਇੱਕ ਫੱਕਾ ਤੂੜੀ ਵੀ ਨਹੀਂ ਘਰ ਰੱਖਦੇ ਤੀਹ ਕਿੱਲਿਆਂ ਚੋਂ। ਜੇ ਡੰਗਰ ਨਿਆਣਾ ਹੀ ਨਹੀਂ ਘਰ ਕੋਈ, ਡੰਗਰ ਕਿਹਨੇ ਰੱਖਣੇ ਨੇ? ਸਾਂਭੂ ਕੌਣ, ਕਰੂ ਕੌਣ?
ਇਹ ਤਾਂ ਵੱਡੀ ਤਰਾਸਦੀ ਹੋ ਗਈ ਵੀ ਪਿੰਡਾਂ ਦੇ ਵਿੱਚ।
ਇਹ ਰਹਿਣਾ ਹੀ ਨਹੀਂ ਪੰਜਾਬ, ਸਭ ਕੁਝ ਬਾਹਰ ਹੀ ਚਲਿਆ ਜਾਣਾ। ਮੈਂ ਖੁਦ ਮੁੰਡਿਆਂ ਨੂੰ ਕਰੋੜ ਰੁਪਈਆ ਭੇਜ ਚੁੱਕਿਆ, ਸਭ ਕੁਝ ਜਿੱਦਣ ਅੱਖਾਂ ਮੀਚ ਕੇ ਸਭ ਕੁਝ ਉੱਥੇ ਹੀ ਜਾਣਾ, ਇੱਥੇ ਕੀ ਰਹਿਣਾ?
ਨਹੀਂ, ਉਹ ਫਿਰ ਬਾਹਰੋਂ ਪੈਸੇ ਭੇਜਦੇ ਜਾਂ ਤੁਸੀਂ ਭੇਜਦੇ?
ਅਸੀਂ ਭੇਜਦੇ ਹਾਂ ਜਿਹੜਾ ਕੋਈ ਹੁੰਦਾ ਇੱਥੋਂ, ਸਭ ਉਹਨੂੰ ਵੀ ਭੇਜਦੇ, ਅਸੀਂ ਕਰਨਾ ਹੁਣ ਇੱਥੇ।
ਨਹੀਂ, ਫਿਰ ਉਹ ਇੱਧਰ ਉਹਨੂੰ ਇੱਧਰ ਹੀ ਬੁਲਾ ਲਓ, ਫਿਰ ਬਾਹਰ ਕੀ ਹੈ?
ਉਹ ਕਹਿੰਦੇ ਇੱਥੇ ਹੈ ਕੀ ਗਾਹਾਂ ਉਹਦਾ
ਜਦੋਂ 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 ਪੈਸੇ ਉਹਨੂੰ ਇੱਧਰੋਂ ਭੇਜਣੇ, ਫਿਰ ਉੱਧਰ ਵੀ ਕੀ ਹੈ?
ਗੱਲਾਂ ਕਈ ਨੇ ਨਾ ਜੀ ਇੱਥੇ। ਉਹ ਕਹਿੰਦੇ ਹੈ ਕੀ ਇੱਥੇ, ਗੌਰਮੈਂਟ ਕੋਈ ਨਹੀਂ, ਕੋਈ ਬੰਦਾ ਲੇਬਰ ਲਾ ਲਓ, ਲੇਬਰ ਵਾਲਾ ਬੰਦਾ ਨਹੀਂ ਲੱਭਦਾ ਕੰਮ ਕਰਨ ਨੂੰ। ਖੇਤੀ ਨੂੰ ਕਰਾਂਗੇ ਕਾਹਦੇ ਨਾਲ? ਗਾਹਾਂ ਮੰਡੀ 'ਚ ਵਿਕਦੀ ਹੈ ਨਹੀਂ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਹੈਗਾ ਜੀ ਦਰਸ਼ਨ।
ਅੱਛਾ ਜੀ।
ਹਾਂਜੀ।
ਕਿਵੇਂ ਰਹੀ ਜ਼ਿੰਦਗੀ?
ਜ਼ਿੰਦਗੀ ਤਾਂ ਬਾਈ ਜਿਹਦੇ ਵਿੱਚ ਕੱਖ ਪੱਟਦੇ ਹਾਂ, ਅਸੀਂ ਦਿਹਾੜੀ ਕਰਦੇ ਹਾਂ ਬਾਈ, ਅਤੇ ਆਪਣਾ ਦਿਹਾੜੀ ਜੋਤਾ ਕਰਦੇ ਹਾਂ ਬਾਈ।
ਹੂੰ। ਅੱਛਾ ਜੀ। ਵੈਸੇ ਜ਼ਿੰਦਗੀ ਤੋਂ ਖੁਸ਼ੀ ਹੈਗੀ ਹੈ ਵੀ ਹਾਂ ਠੀਕ ਹੈ, ਜਿੱਦਾਂ ਦੀ ਹੈਗੀ ਹੈ, ਵਧੀਆ।
ਬਾਈ ਮੈਂ ਤਾਂ ਨਸ਼ੇ ਵਿੱਚ ਰਹਿੰਦਾ, ਆਪਣੇ ਮਸਤ ਮਸਤ ਰਹਿੰਦਾ।
ਅੱਛਾ ਜੀ।
ਆਪਾਂ ਨੂੰ ਕੋਈ ਚੱਕਰ ਨਹੀਂ ਵਿਆਹ ਦਾ, ਕੋਈ ਹੈ ਨਹੀਂ
ਵਿਆਹ ਕਰਾਇਆ ਨਹੀਂ?
ਬਾਈ। ਜਿਹੜਾ ਵਿਆਹ ਕਰਾਊਗਾ ਉਹ ਤਾਂ ਕੈਦ ਹੋ ਗਈ।
ਅੱਛਾ, ਤਾਂ ਫਿਰ ਜਾਣੀ ਸ਼ੁਰੂ ਤੋਂ ਆਜ਼ਾਦ ਰਹੇ ਹੋ।
ਹਾਂ।
ਇਹ ਬਾਬਾ ਜੀ ਫਿਰ ਵਿਆਹ ਤੁਸੀਂ ਕਰਵਾਇਆ ਹੀ ਨਹੀਂ ਜਾਂ ਹੋਇਆ ਨਹੀਂ?
ਬਾਈ ਮੇਰੀ ਗੱਲ ਸੁਣ, ਹੱਥ ਜੋੜ ਕੇ ਬੇਨਤੀ ਆ, ਜਿਹੜਾ ਬੰਦਾ ਵਿਆਹ ਕਰਾਊਗਾ ਨਾ ਉਹ ਇੱਕ ਆ ਦੇਖ ਕੁੰਡੀ ਫਸ ਗਈ
ਅੱਛਾ ਜੀ। ਹਾਂ
ਘਰ ਵਾਲੀ ਨੇ ਦੋ ਇੱਕ ਇੱਕ ਮਿੰਟ, ਕੋਈ ਨਾ ਕੋਈ ਨਾ ਬੀਬੀ ਜੀ ਮੇਰੇ ਤੋਂ ਗਲਤੀ ਹੋ ਗਈ।
ਹਾਂ
ਇਹ ਦੁੱਧ ਫੜਾਤਾ, ਡੁੱਲੂ ਫੜਾਤਾ ਡੈਰੀ ਵਿੱਚੋਂ ਦੁੱਧ ਆ ਗਿਆ, ਪਤੀਲੀ ਵਿੱਚ ਕੀ ਪਾਉਣਾ,
ਹਾਂ ਹਾਂ ਹਾਂ। ਅੱਛਾ,
ਕੁਛ ਪਾਉਣਾ ਤਾਂ ਹੈ ਨਹੀਂ। ਬਾਈ ਕੋਈ ਗੱਲ ਨਹੀਂ, ਗੁੱਸਾ ਨਾ ਕਰੀ ਮੇਰੀ ਗੱਲ, ਗੁੱਸਾ ਨਾ ਕਰੀ ਸਰਦਾਰ ਜੀ।
ਨਾ ਨਾ ਗੁੱਸਾ ਕਿਉਂ? ਨਹੀਂ ਫਿਰ ਜਿਹੜੇ ਤੋਂ ਇਹ ਵਿਆਹੇ ਹੋਏ ਨੇ ਇਹਨਾਂ ਨੂੰ ਫਿਰ ਤੁਸੀਂ ਕੀ ਕਹਿੰਦੇ?
ਇਹਨਾਂ ਦੇ ਜ਼ਮੀਨ ਆ, ਇਹਨਾਂ ਕੋਲ ਇਹਨਾਂ ਕੋਲ ਜ਼ਮੀਨ ਆ, ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਪਰਦੇਸੀ ਬੰਦਾ ਭਾਈ।
ਚਲੋ ਉਹ ਤਾਂ ਠੀਕ ਹੈ, ਫਿਰ ਤੁਸੀਂ ਕਹਿ ਰਹੇ ਹੋ ਵੀ ਵਿਆਹ ਕਰਾ ਕੇ ਬੰਦਾ ਫਸ ਜਾਂਦਾ, ਕੈਦ ਹੋ ਜਾਂਦਾ, ਇਹਨਾਂ ਨੂੰ ਤੁਸੀਂ ਕੈਦੀ ਮੰਨਦੇ ਹੋ ਫਿਰ?
ਨਹੀਂ ਨਹੀਂ, ਇਹ ਤਾਂ ਭਾਈ ਇਹਨਾਂ ਕੋਲ ਪੈਸਾ ਹੈਗਾ, ਜ਼ਮੀਨ ਹੈਗੀ ਆ, ਮੇਰੇ ਕੋਲ ਇਹ ਤਾਂ ਕੈਦੀ ਹੋ ਗਏ ਸਾਰੇ, ਜੇਲ੍ਹ ਦੇ ਵਿੱਚ ਬੰਦ ਹੋ ਗਏ।
ਅੱਛਾ
ਇਹਨੇ ਆਪਣੇ ਪੱਖੇ ਲਾਤੇ ਪਏ ਆ ਮੌਜਾਂ ਨਾਲ। ਮੇਰੇ ਵਰਗਾ ਬੰਦਾ ਮੈਂ ਮੋਟਰ 'ਤੇ ਪੈਣਾ, ਉੱਥੇ ਦਾਰੂ ਪੀਣੀ ਆ, ਐਸ਼ ਕਰਨੀ ਆ, ਜਿੱਥੇ ਦਾਰੂ ਚੜ੍ਹ ਗਈ ਉੱਥੇ ਪੈ ਜਾਣਾ ਮੈਂ।
ਅੱਛਾ ਅੱਛਾ ਜੀ, ਅੱਛਾ ਜੀ। ਚਲੋ ਇਹ ਗੱਲਬਾਤ ਕੀਤੀ ਅਸੀਂ ਬਜ਼ੁਰਗਾਂ ਦੇ ਨਾਲ, ਪਿੰਡ ਮਾਧਪੁਰ ਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਬੰਨੀ ਚੌਹਾਨ ਦੇ ਨਾਲ ਧਨੰਜੇ ਸ਼ਰਮਾ, ਹਾਕਮ ਸਿੰਘ ਅਹਿਮਦਗੜੀਆ।